ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜਿਵੇਂ ਆਪ ਸਾਰੇ ਜਾਣਦੇ ਹੋ ਕਿ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਵਿਖੇ ਮੀਰੀ ਪੀਰੀ ਦਿਵਸ ਦੇ ਸੰਬੰਧ ਦੇ ਵਿੱਚ ਜੋ ਅਗਸਤ 2 ਦਿਨ ਸ਼ਨੀਵਾਰ ਨੂੰ ਨਗਰ ਕੀਰਤਨ ਸਜਾਏ ਜਾ ਰਹੇ ਹਨ, ਜਿੱਥੇ ਉਹਨਾਂ ਨਗਰ ਕੀਰਤਨਾਂ ਦੇ ਅੰਦਰ ਪ੍ਰਸਿੱਧ ਰਾਗੀ, ਢਾਡੀ ਅਤੇ ਵਿਸ਼ੇਸ਼ ਤੌਰ ਤੇ ਅਨੇਕਾਂ ਹੀ ਪ੍ਰਕਾਰ ਦੇ ਲੰਗਰ ਸਜਣੇ ਹਨ, ਉੱਥੇ ਹੀ ਇੱਕ ਸਟਾਲ ਦਸਤਾਰਾਂ ਦੇ ਲੰਗਰ ਵੀ ਸਜ ਰਹੇ ਹਨ। ਸੋ ਸਾਡੇ ਕੋਲ ਦਸਤਾਰ ਏ ਖਾਲਸਾ ਕਲੱਬ ਕੈਲੀਫੋਰਨੀਆ ਰਾਜਪੁਰਾ ਵੱਲੋਂ ਕੈਲੀਫੋਰਨੀਆ ਤੋਂ ਉਚੇਚੇ ਤੌਰ ਤੇ ਭਾਈ ਲਖਵਿੰਦਰ ਸਿੰਘ ਜੀ ਆਏ ਹਨ। ਸੋ ਵਧੇਰੀ ਜਾਣਕਾਰੀ ਆਪ ਜੀ ਨੂੰ ਉਹ ਆਪ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਸਦਕਾ ਮਹਾਰਾਜ ਨੇ ਸਾਡੇ ਤੇ ਤਰਸ ਕੀਤਾ ਹੈ। ਅਸੀਂ ਵਿਸ਼ੇਸ਼ ਤੌਰ ਤੇ ਅਮਰੀਕਾ ਦੀ ਧਰਤੀ ਤੋਂ ਕੈਨੇਡਾ ਸਰੀ ਵਿਖੇ ਪਹੁੰਚੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਨ ਗੁਰਮਤਿ ਪ੍ਰਚਾਰ ਅਤੇ ਬਹੁਤ ਵੱਡੇ ਪੱਧਰ ਤੇ ਗੁਰਦੁਆਰਾ ਸਾਹਿਬ ਵੱਲੋਂ, ਕਮੇਟੀ ਵੱਲੋਂ ਜੋ ਕਿ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿੱਥੇ ਅਨੇਕਾਂ ਪ੍ਰਕਾਰ ਦੇ, ਜਿੱਦਾਂ ਵੀਰ ਜੀ ਨੇ ਦੱਸਿਆ, ਲੰਗਰ ਸਜਣਗੇ, ਉੱਥੇ ਇੱਕ ਦਸਤਾਰਾਂ ਦੇ ਲੰਗਰ ਵੀ ਸਜਾਏ ਜਾਣਗੇ। ਇੱਕ ਦਸਤਾਰਾਂ, ਆਪ ਜੀ ਨੂੰ ਪਤਾ ਹੈ, ਹਰ ਈਵੈਂਟ ਤੇ ਅਮਰੀਕਾ 'ਚ ਵੀ ਅਲੱਗ-ਅਲੱਗ ਦੇਸ਼ਾਂ 'ਚ ਜਾ ਕੇ ਆਪਾਂ ਫ੍ਰੀ ਦਸਤਾਰਾਂ ਦੀ ਸੇਵਾ ਕਰੀਦਾ। ਇਸ ਵਾਰ ਵੀ ਸਰੀ ਵਿਖੇ ਜੋ ਕਿ ਆਪਾਂ ਫ੍ਰੀ ਦਸਤਾਰਾਂ ਸਜਾਵਾਂਗੇ ਅਤੇ ਫ੍ਰੀ ਦਸਤਾਰਾਂ ਦਿਆਂਗੇ। ਜਿਨ੍ਹਾਂ ਨੇ ਵੀ ਦਸਤਾਰਾਂ ਸਜਾਉਣੀਆਂ ਹੋਣ ਜਾਂ ਦਸਤਾਰਾਂ ਲੈਣੀਆਂ ਹੋਣ, ਗੁਰਦੁਆਰਾ ਸਾਹਿਬ ਦੀ ਬਾਉਂਡਰੀ ਦੇ ਅੰਦਰ ਆ ਕਰਕੇ ਇਹ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਸੋ ਅਸੀਂ ਅਰਦਾਸ ਕਰਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਸੇਵਾ ਇੱਦਾਂ ਹੀ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।